ਸ਼੍ਰੀ ਅਕਾਲ ਜੀ, ਮੈਂ doctor Raminder Sandhu, Sandhu Hospital Nadar I V F Muktsar ਤੋਂ। ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪ੍ਰੈਗਨੈਂਸੀ ਵਿੱਚ ਕੰਮ ਕਰਨ ਬਾਰੇ, ਘਰ ਦਾ ਕੰਮ ਤੇ ਜੌਬ ਕਰਨ ਬਾਰੇ। ਪਹਿਲਾਂ ਇੱਕ ਨਾਰਮਲ ਪ੍ਰੈਗਨੈਂਸੀ, ਇੱਕ ਅਨਕੰਪਲੀਕੇਟਡ ਪ੍ਰੈਗਨੈਂਸੀ, ਜਿਸ ਦਾ ਮਤਲਬ ਹੈ ਕਿ ਜਿਸ ਪ੍ਰੈਗਨੈਂਸੀ ਵਿੱਚ ਕੋਈ ਬਲੀਡਿੰਗ ਨਾ ਹੋਈ ਹੋਵੇ, ਇਸ ਤੋਂ ਪਹਿਲਾਂ ਕੋਈ ਪ੍ਰੈਗਨੈਂਸੀ ਪ੍ਰੀਟਰਮ ਨਾ ਹੋਈ ਹੋਵੇ, ਛੇਵੇਂ ਜਾਂ ਸੱਤਵੇਂ ਮਹੀਨੇ ਡਿਲੀਵਰੀ ਨਾ ਹੋਈ ਹੋਵੇ, ਤੁਹਾਨੂੰ ਕਿਸ ਤਰੀਕੇ ਦੀ ਕੋਈ ਬਿਮਾਰੀ ਨਾ ਹੋਵੇ, ਕੋਈ ਸ਼ੂਗਰ, ਬੀ ਪੀ, ਅਸਥਮਾ ਜਾਂ ਕੋਈ ਹਾਰਟ ਡਿਜ਼ੀਜ਼ ਨਾ ਹੋਵੇ, ਇਹ ਸਭ ਨਾਰਮਲ ਡਿਲੀਵਰੀ ਚ, ਨਾਰਮਲ ਪ੍ਰੈਗਨੈਂਸੀ ਵਿੱਚ ਆਉਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਕੈਟਾਗਰੀ ਹੈ। ਕਈ ਵਾਰ ਪੇਸ਼ੈਂਟ ਦਾ ਕੀ ਹੁੰਦਾ ਹੈ ਕਿ ਪਿਛਲੀ ਪ੍ਰੈਗਨੈਂਸੀ ਪਹਿਲੇ ਤਿੰਨ ਮਹੀਨਿਆਂ 'ਚ ਖਰਾਬ ਹੋ ਗਈ, ਮਿਸਡ ਅਬੋਰਸ਼ਨ ਹੋ ਗਈ ਜਾਂ ਪੱਤ ਬਣ ਗਿਆ। ਇਹ ਪੇਸ਼ੈਂਟ ਬਹੁਤ ਵਰੀਡ ਹੁੰਦੇ ਆ ਕਿ ਇਹ ਸੈਕਿੰਡ ਪ੍ਰੈਗਨੈਂਸੀ 'ਚ ਕੰਮ ਕਰਨਗੇ ਤਾਂ ਇਹਨਾਂ ਦੀ ਪ੍ਰੈਗਨੈਂਸੀ ਖਰਾਬ ਹੋ ਜਾਏਗੀ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਇਹ ਪ੍ਰੈਗਨੈਂਸੀਜ਼ ਵੀ ਯੂਜ਼ਲੀ ਦੇ ਸੈਕਿੰਡ ਪ੍ਰੈਗਨੈਂਸੀ ਵੀ ਨਾਰਮਲ ਪ੍ਰੈਗਨੈਂਸੀ ਵਾਂਗੂ ਹੀ ਟਰੀਟ ਕੀਤੀਆਂ ਜਾਂਦੀਆਂ ਨੇ। ਹੁਣ ਪਹਿਲਾਂ ਆਪਾਂ ਗੱਲ ਕਰਾਂਗੇ ਘਰ ਦੇ ਕੰਮ ਦੇ ਬਾਰੇ। ਘਰ ਦੇ ਕੰਮ ਵਿੱਚ ਸਭ ਤੋਂ ਪਹਿਲਾਂ ਕੰਮ ਆਉਂਦਾ ਹੈ ਕਿਚਨ ਦਾ ਕੰਮ, ਰਸੋਈ ਦਾ ਕੰਮ, ਜੋ ਲੇਡੀਜ਼ ਬਹੁਤ ਪਸੰਦ ਕਰਦੀਆਂ ਨੇ। ਤੁਸੀਂ ਆਪਣੇ ਕਿਚਨ ਦਾ ਸਾਰਾ ਕੰਮ ਕਰ ਸਕਦੇ ਹੋ, ਆਪਣਾ ਖਾਣਾ ਬਣਾ ਸਕਦੇ ਹੋ, ਆਪਣੇ ਬਰਤਨ ਵਾਸ਼ ਕਰ ਸਕਦੇ ਹੋ, ਜੋ ਵੀ ਤੁਸੀਂ ਆਪਣਾ ਕਲੀਨਿੰਗ ਕਰ ਸਕਦੇ ਹੋ। ਸਿਰਫ ਇਸ ਗੱਲ ਦਾ ਧਿਆਨ ਰੱਖੋ ਕਿ ਤੁਸੀਂ ਕੰਮ ਕਰਦੇ ਹੋਏ ਥੱਕੋ ਨਾ। ਇਸ ਤੁਸੀਂ ਕੀ ਕਰ ਸਕਦੇ ਹੋ, ਜੇ ਤੁਸੀਂ ਸਬਜ਼ੀ ਕੱਟਣੀ ਹੈ ਤਾਂ ਇੱਕ ਚੇਅਰ ਦੀ ਵਰਤੋਂ ਕਰੋ, ਚੇਅਰ 'ਤੇ ਬੈਠ ਕੇ ਕੱਟੋ, ਜਾਂ ਫਿਰ ਆਪਣਾ ਸਾਰਾ ਕੰਮ ਹੈ ਉਹ ਇੱਕੋ ਵਾਰ 'ਚ ਖਤਮ ਨਾ ਕਰੋ, ਥੋੜ੍ਹਾ ਕੰਮ ਕਰੋ, ਥੋੜ੍ਹੀ ਰੈਸਟ ਕਰੋ, ਫਿਰ ਕੰਮ ਕਰੋ। ਸਿਰਫ ਇੱਕ ਹੀ ਗੱਲ ਹੈ ਕਿ ਤੁਸੀਂ ਚਾਰ ਦੇਰ ਖੜ੍ਹ ਕੇ ਕੰਮ ਕਰਦੇ ਹੋ ਤਾਂ ਤੁਹਾਡੇ ਪੈਰਾਂ 'ਤੇ ਸੋਜ ਆ ਸਕਦੀ ਹੈ, ਤੁਸੀਂ ਥਕਾਵਟ ਮਹਿਸੂਸ ਕਰ ਸਕਦੇ ਹੋ, ਤੁਹਾਡੀ ਲੱਤਾਂ ਜ਼ਿਆਦਾ ਦਰਦ ਹੋ ਸਕਦਾ ਹੈ ਜਾਂ ਤੁਹਾਡਾ ਬੀ ਪੀ ਘਟਣ ਕਰਕੇ ਤੁਹਾਨੂੰ ਚੱਕਰ ਆ ਸਕਦੇ ਨੇ। ਜੇ ਆਪਾਂ ਜ਼ਿਆਦਾ ਦੇਰ ਖੜ੍ਹ ਕੇ ਕੰਮ ਕਰਨਾ ਹੈ ਤੇ ਆਪਾਂ ਨੂੰ ਬੀ ਪੀ ਨਾ ਘਟੇ, ਆਪਾਂ ਨੂੰ ਚੱਕਰ ਨਾ ਆਉਣ, ਇਸ ਲਈ ਇੱਕ ਛੋਟੀ ਜਿਹੀ ਵੀਡੀਓ ਪਲੇ ਕਰਾਂਗੇ ਜਸਟ ਇਸ ਤੋਂ ਬਾਅਦ। ਤਾਂ ਤੁਸੀਂ ਆਪਣੀ ਲੱਤਾਂ ਨੂੰ ਹਿਲਾਉਂਦੇ ਰਹੋ। ਪੋਚਾ ਲਗਾਉਣਾ ਜਾਂ ਫਲੋਰ ਮੌਪ ਕਰਨਾ, ਜੋ ਲੇਡੀਜ਼ ਕਰਨਾ ਚਾਹੁੰਦੀਆਂ ਨੇ। ਦੇਖੋ, ਤੁਸੀਂ ਪੋਚਾ ਸਟੈਂਡਿੰਗ ਪੋਚੇ ਨਾਲ ਲਗਾਉਣਾ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈ, ਕੋਈ ਤੁਹਾਨੂੰ ਕਿਸੇ ਤਰੀਕੇ ਦੀ ਐਕਸਰਸਾਈਜ਼ ਵਿੱਚ ਹੈਲਪ ਨਹੀਂ ਹੋ ਰਹੀ, ਪਰ ਉਲਟਾ ਤੁਹਾਡੇ ਕਮਰ 'ਚ ਦਰਦ ਹੋ ਸਕਦਾ ਹੈ, ਤੁਹਾਡੇ ਪੇਟ ਕ੍ਰੈਂਪਸ ਹੋ ਸਕਦੇ ਨੇ। ਇਸ ਲਈ ਆਪਾਂ ਨੂੰ ਸਟੈਂਡਿੰਗ ਪੋਚੇ ਦਾ ਕੋਈ ਇੰਨਾ ਫਾਇਦਾ ਨਹੀਂ ਹੁੰਦਾ। ਤੁਸੀਂ ਜੇ ਪਹਿਲੇ ਚਾਰ ਪੰਜ ਮਿੰਟ 'ਚ ਪੋਚਾ ਲਗਾਉਣਾ ਚਾਹੁੰਦੇ ਹੋ ਤਾਂ ਕੋਸ਼ਿਸ਼ ਕਰੋ ਕੋਈ ਛੋਟੇ ਸਟੂਲ ਦੀ ਵਰਤੋਂ ਕਰੋ, ਕੋਈ ਪੀੜ੍ਹੀ ਦੀ ਵਰਤੋਂ ਕਰੋ। ਏਟਥ ਜਾਂ ਨਾਈਨਥ ਮੰਥ ਤੱਕ ਤੁਸੀਂ ਪੈਰਾਂ ਭਾਰ ਬੈਠ ਕੇ, ਦੋਨਾਂ ਪੈਰਾਂ 'ਤੇ ਬੈਠ ਕੇ ਪੋਚਾ ਲਾਓ। ਇਨਫੈਕਟ ਉਹ ਤੁਹਾਡੀ ਹੈਲਪ ਕਰੇਗਾ, ਤੁਹਾਡੀ ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੋਏਗੀ ਨਾਰਮਲ ਡਿਲੀਵਰੀ ਲਈ। ਇਸ ਤੋਂ ਅਗਲਾ ਕੰਮ ਹੈ ਕੋਈ ਤੁਸੀਂ ਆਪਣੇ ਕੱਪੜੇ ਵਾਸ਼ ਕਰਨਾ ਚਾਹੁੰਦੇ ਹੋ। ਯੂਜ਼ਲੀ ਆਪਾਂ ਵਾਸ਼ਿੰਗ ਮਸ਼ੀਨ ਦੀ ਵਰਤੋਂ ਕਰਦੇ ਹਾਂ ਅਤੇ ਵਾਸ਼ਿੰਗ ਮਸ਼ੀਨ ਦੀ ਵਰਤੋਂ ਨਾਲ ਤੁਸੀਂ ਈਜ਼ੀਲੀ ਆਪਣੇ ਕੱਪੜੇ ਧੋ ਸਕਦੇ ਹੋ। ਜੇ ਤੁਸੀਂ ਬੈਠ ਕੇ ਕੱਪੜੇ ਧੋਣੇ ਆ ਤਾਂ ਕੋਸ਼ਿਸ਼ ਕਰੋ ਤੁਸੀਂ ਕਿਸੇ ਪੀੜ੍ਹੀ ਦੀ ਵਰਤੋਂ ਕਰੋ, ਜ਼ਿਆਦਾ ਭਾਰੀ ਕੱਪੜਿਆਂ ਦੀ ਬਾਲਟੀ ਇਕੱਠੇ ਚੱਕਣ ਦੀ ਕੋਸ਼ਿਸ਼ ਨਾ ਕਰੋ।
ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿਹੜੇ ਕੰਮ ਤੁਸੀਂ ਨਹੀਂ ਕਰਨੇ। ਘਰ ਦੇ ਕੰਮ ਜਿਹਨਾਂ 'ਚ ਤੁਹਾਡਾ ਬੈਲੈਂਸ ਵਿਗੜ ਸਕਦਾ ਹੈ। ਜੇ ਤੁਸੀਂ ਕਿਸੇ ਟੇਬਲ ਤੇ ਚੜ੍ਹ ਕੇ, ਕੋਈ ਚੇਅਰ ਤੇ ਚੜ੍ਹ ਕੇ ਕੋਈ ਸਮਾਨ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੋਈ ਸਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੋਈ ਕਰਟਨਸ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਤਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਕੰਮ ਅਵੋਇਡ ਕਰੋ। ਇਹ ਕੰਮ ਆਪਣੇ ਘਰ ਦੇ ਕਿਸੇ ਮੈਂਬਰ ਤੋਂ ਕਰਵਾਓ, ਆਪਣੇ ਹਸਬੈਂਡ ਤੋਂ ਕਰਵਾਓ। ਆਫਟਰ ਉਹ ਵੀ ਫਾਦਰ ਬਣ ਜਾ ਰਹੇ ਨੇ, ਕੁਛ ਯੋਗਦਾਨ ਉਹਨਾਂ ਦਾ ਵੀ ਲਓ। ਇਸ ਤੋਂ ਅਗਲਾ ਕੰਮ ਜਿਹੜਾ ਮੈਂ ਚਾਹੂੰਗੀ ਤੁਸੀਂ ਨਾ ਕਰੋ ਕਿ ਜਿਵੇਂ ਤੁਹਾਡੇ ਘਰ 'ਚ ਕੋਈ ਕਾਕਰੋਚ ਵੱਧ ਗਏ ਨੇ, ਕੋਈ ਕੋਈ ਮੱਛਰ ਵੱਧ ਗਏ, ਤੁਸੀਂ ਕਿਸ ਤਰੀਕੇ ਦਾ ਪੈਸਟੀਸਾਈਡ ਕੰਟਰੋਲ ਕਰਨਾ ਚਾਹੁੰਦੇ ਹੋ, ਕੋਈ ਸਪਰੇਅ ਕਰਨਾ ਚਾਹੁੰਦੇ ਹੋ, ਉਹ ਖੁਦ ਨਾ ਕਰੋ, ਉਹ ਤੁਹਾਡੇ ਲਈ ਹਾਨੀਕਾਰਕ ਹੋ ਸਕਦੀ ਹੈ। ਅਤੇ ਕੋਸ਼ਿਸ਼ ਕਰੋ ਕਿ ਜਦੋਂ ਜਸਟ ਸਪਰੇਅ ਹੋਈ ਹੋਵੇ, ਤੁਸੀਂ ਉਸ ਤੋਂ ਬਾਅਦ ਉਸ ਕਮਰੇ 'ਚ ਨਾ ਜਾਓ। ਇਸ ਤੋਂ ਅਗਲਾ ਕੰਮ, ਜਿਵੇਂ ਤੁਸੀਂ ਕੁਛ weight ਚੱਕਣਾ, ਕੋਸ਼ਿਸ਼ ਕਰੋ ਤੁਸੀਂ ਪੰਜ ਕਿਲੋ ਤੋਂ ਜ਼ਿਆਦਾ weight ਨਾ ਚੱਕੋ। ਬਹੁਤ ਜ਼ਿਆਦਾ ਕੋਈ ਥੋੜ੍ਹਾ ਭਾਰੀ ਫਰਨੀਚਰ ਹੈ, ਉਹਨੂੰ ਜ਼ਿਆਦਾ ਖਿੱਚੋ ਨਾ ਤਾਂ ਜ਼ਿਆਦਾ ਬਿਹਤਰ ਰਹੇਗਾ। ਇਸ ਨਾਲ ਤੁਹਾਡੇ ਢੂਹੀ 'ਚ ਦਰਦ ਹੋ ਸਕਦਾ ਹੈ, ਤੁਹਾਡੇ ਪੇਟ 'ਚ ਦਰਦ ਹੋ ਸਕਦਾ ਹੈ, ਤੁਹਾਨੂੰ ਕ੍ਰੈਂਪਸ ਹੋ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੌਬ ਬਾਰੇ। ਯੂਜ਼ਲੀ ਇੱਕ ਨਾਰਮਲ ਪ੍ਰੈਗਨੈਂਸੀ ਦੇ ਵਿੱਚ ਆਪਾਂ ਆਪਣੀ ਜੌਬ ਜਿਹੜੀ ਕੰਟੀਨਿਊ ਕਰ ਸਕਦੇ ਹਾਂ। ਇੱਕ ਬਹੁਤ ਇੰਪੋਰਟੈਂਟ ਸਵਾਲ ਜੋ ਸਾਰੇ ਪੇਸ਼ੈਂਟ ਪੁੱਛਦੇ ਨੇ, ਟਰੈਵਲਿੰਗ ਬਾਰੇ, ਸਫ਼ਰ ਬਾਰੇ। ਜੇ ਤੁਸੀਂ ਆਪਣੀ ਜੌਬ ਕਰਨ ਲਈ ਕੋਈ ਤੁਹਾਨੂੰ ਘੰਟਾ ਟਰੈਵਲ ਕਰਨਾ ਪੈਂਦਾ, ਤੁਸੀਂ ਟਰੈਵਲ ਕਰ ਸਕਦੇ ਹੋ। ਟਰੈਵਲ ਹੁਣ ਆਪਾਂ ਕਿਸ ਚੀਜ਼ 'ਤੇ ਕਰ ਸਕਦੇ ਹਾਂ? ਟਰੈਵਲ ਆਪਾਂ ਬੱਸ 'ਤੇ ਕਰ ਸਕਦੇ ਹਾਂ, ਆਪਾਂ ਫੋਰ ਵੀਲਰ 'ਤੇ ਕਰ ਸਕਦੇ ਹਾਂ, ਬਸ ਪ੍ਰੋਵਾਈਡਡ ਹੈ ਕਿ ਉਹ ਦੀ ਵਾਹਨ ਦੀ ਸਪੀਡ ਉਹ ਠੀਕ ਰਵੇ, ਉਹ ਜ਼ਿਆਦਾ ਜਰਕਸ ਨਾ ਮਾਰਨ। ਇਸ ਤੋਂ ਇਲਾਵਾ ਆਪਾਂ ਟੂ ਵੀਲਰ ਵੀ ਜਾ ਸਕਦੇ ਹਾਂ, ਕੋਈ ਮਨਾਹੀ ਨਹੀਂ ਹੈ ਟੂ ਵੀਲਰ 'ਤੇ ਜਾਣ ਦੀ। ਬਸ ਇਹ ਆਪਾਂ ਇਹ ਧਿਆਨ ਰੱਖਣਾ ਕਿ ਆਪਣਾ ਬੈਲੈਂਸ ਨਾ ਵਿਗੜੇ ਅਤੇ ਆਪਾਂ ਜ਼ਿਆਦਾ ਤੇਜ਼ ਸਪੀਡ 'ਤੇ ਨਾ ਜਾਈਏ। ਹੁਣ ਜੇ ਆਪਾਂ ਜੋਬ ਦੀ ਗੱਲ ਕਰੀਏ, ਜੇ ਤੁਹਾਡੀ ਵਰਕਿੰਗ ਜੋਬ ਜਿਹੜੀ ਹੈਗੀ ਉਹ ਸਿਟਿੰਗ ਵਾਲੀ ਹੈ, ਤਾਂ ਉਹ 'ਚ ਕੋਈ ਪਰੇਸ਼ਾਨੀ ਵਾਲੀ ਗੱਲ ਹੀ ਨਹੀਂ ਹੈ। ਤੁਸੀਂ ਆਪਣੇ ਚੇਅਰ ਦੇ ਨੀਚੇ ਇੱਕ ਛੋਟਾ ਸਟੂਲ ਰੱਖੋ, ਪੀੜ੍ਹੀ ਰੱਖੋ, ਆਪਣੇ ਲੱਤਾਂ ਥੋੜ੍ਹੀਆਂ ਚੱਕ ਕੇ ਰੱਖੋ। ਹਾਂ, ਜੇ ਜੋਬ ਤੁਹਾਡੀ ਸਟੈਂਡਿੰਗ ਲਈ ਹੈ, ਤੁਸੀਂ ਇੱਕ ਰਿਕੁਐਸਟ ਕਰ ਸਕਦੇ ਹੋ, ਜੇ ਪੋਸੀਬਲ ਹੈ ਤੁਹਾਨੂੰ ਇੱਕ ਚੇਅਰ ਦੇਣ, ਨਹੀਂ ਤਾਂ ਤੁਸੀਂ ਆਪਣਾ ਕੰਮ ਥੋੜ੍ਹਾ ਥੋੜ੍ਹਾ ਬ੍ਰੇਕ ਲੈ ਕੇ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਐਕਸਰਸਾਈਜ਼ ਕਰਕੇ ਆਪਣੀ ਲੱਤਾਂ ਦੇ ਵਿੱਚ ਖੂਨ ਇਕੱਠਾ ਕਰ ਹੋਣ ਤੋਂ ਰੋਕ ਸਕਦੇ ਹੋ ਅਤੇ ਆਪਣਾ ਬੀ ਪੀ ਘਟਣ ਤੋਂ ਰੋਕ ਸਕਦੇ ਹੋ। ਮੈਂ ਉਮੀਦ ਕਰਦੀ ਹਾਂ ਕਿ ਮੇਰੀ ਇਸ ਵੀਡੀਓ ਨਾਲ ਤੁਹਾਡੇ ਬਹੁਤ ਸਾਰੀਆਂ ਮਨ ਦੀਆਂ ਸ਼ੰਕਾਵਾਂ ਦੂਰ ਹੋਈਆਂ ਹੋਣਗੀਆਂ। ਆਪਣੀ ਪ੍ਰੈਗਨੈਂਸੀ ਨੂੰ ਇੱਕ ਬਿਮਾਰੀ ਦੀ ਤਰ੍ਹਾਂ ਨਾ ਡੀਲ ਕਰੋ। ਆਪਣੀ ਪ੍ਰੈਗਨੈਂਸੀ ਨੂੰ ਇਹ ਸੋਚੋ ਕਿ ਉਹ ਇੱਕ ਪਰਮਾਤਮਾ ਦਿੱਤੀ ਹੋਈ ਦਾਤ ਹੈ ਤੁਹਾਨੂੰ, ਅਤੇ ਆਪਣਾ ਕੰਮ ਕਰਦੇ ਕਰਦੇ ਆਪਣੀ ਇਸ ਪ੍ਰੈਗਨੈਂਸੀ ਨੂੰ ਇੰਜੋਏ ਕਰੋ। Thank you.